ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ, ਨਮਸਕਾਰ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਤੁਸੀਂ ਦੇਖ ਹੀ ਰਹੇ ਹੋ ਸਕਰੀਨ ਉੱਤੇ ਕਿ ਪਸ਼ੂ ਕੱਚੀ ਜਗ੍ਹਾ ਵਿੱਚ ਆਰਾਮ ਕਰ ਰਹੇ ਹਨ। ਅੱਜ ਦੀ ਆਪਣੀ ਵੀਡੀਓ ਇਸੇ ਟੌਪਿਕ ਤੇ ਹੈ ਜੀ ਵੀ ਕੱਚੀ ਜਗ੍ਹਾ ਦੀ ਪਸ਼ੂਆਂ ਲਈ ਕੀ ਮਹੱਤਤਾ ਹੈ। ਕੱਚੀ ਜਗ੍ਹਾ ਪਸ਼ੂਆਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਸ਼ੁਰੂ ਕਰਦੇ ਹਾਂ ਮਿੱਟੀ ਦੇ ਗੁਣਾਂ ਤੋਂ। ਮਿੱਟੀ ਵਿੱਚੋਂ ਬਹੁਤ ਹੀ ਤਰ੍ਹਾਂ ਦੇ ਤੱਤ ਹਨ ਜੋ ਪਸ਼ੂ ਨੂੰ ਮਿਲਦੇ ਹਨ। ਆਇਰਨ ਹੋ ਗਿਆ ਅਤੇ ਹੋਰ ਵੀ ਇਸ ਨਾਲ ਰਿਲੇਟਡ ਕਈ ਮਿਨਰਲਸ ਦੀ ਪੂਰਤੀ ਪਸ਼ੂ ਨੂੰ ਮਿੱਟੀ ਨਾਲ ਖਹਿਣ ਵਿੱਚ ਆਉਂਦੀ ਹੈ ਜੀ। ਅਤੇ ਇਹ ਪਸ਼ੂ ਨੂੰ ਆਰਾਮਦੇਹ ਮਾਹੌਲ ਵੀ ਪੈਦਾ ਕਰਦਾ। ਜਦੋਂ ਪਸ਼ੂ ਨੂੰ ਆਪਾਂ ਪੱਕੇ ਥਾਂ ਰੱਖਦੇ ਹਾਂ, ਪਸ਼ੂਆਂ ਦੇ ਗੋਡੇ ਜਿਹੜੇ ਉਹ ਰਗੜੇ ਜਾਂਦੇ ਆ, ਉਸ ਨਾਲ ਉੱਠਣ ਬੈਠਣ ਵਿੱਚ ਉਹਨਾਂ ਨੂੰ ਤਕਲੀਫ ਆਉਂਦੀ ਹੈ ਜੀ। ਪਸ਼ੂ ਨੇ ਬੋਲ ਕੇ ਤਾਂ ਆਪਾਂ ਨੂੰ ਦੱਸਣਾ ਨਹੀਂ, ਪਰ ਜਿਹੜੇ ਵੀਰ ਇਹ ਕੰਮ ਦਾ ਸ਼ੌਂਕ ਰੱਖਦੇ ਆ ਉਹਨਾਂ ਨੂੰ ਬੇਨਤੀ ਹੈ ਵੀ ਘਰ ਵਿੱਚ ਕੱਚੀ ਜਗ੍ਹਾ ਜ਼ਰੂਰ ਰੱਖੋ। ਸਾਫ਼ ਸਫਾਈ ਦਾ ਥੋੜ੍ਹਾ ਜਿਹਾ ਕੰਮ ਜ਼ਰੂਰ ਵੱਧ ਜਾਂਦਾ, ਇਹ ਗੱਲ ਮੰਨਣਯੋਗ ਆ। ਪੱਕੀ ਜਗ੍ਹਾ ਵਿੱਚ ਕਈ ਵੀਰ ਆਖਦੇ ਹਨ ਵੀ ਅਸੀਂ ਮੈਟ ਰੱਖੇ ਹੋਏ ਆ। ਵੀਰੋ, ਤੁਸੀਂ ਭਾਵੇਂ ਮੈਟ ਰੱਖੇ ਹੀ ਹੋਏ ਆ, ਪਰ ਜੋ ਮਿੱਟੀ ਹੈ ਉਸ ਨਾਲ ਮੈਟ ਕਦੇ ਵੀ ਨਹੀਂ ਰਲ ਸਕਦੇ। ਜੋ ਕੱਚੀ ਜਗ੍ਹਾ ਮਸਟਾਈਟਸ ਨੂੰ ਰੋਕਣ ਵਿੱਚ ਵੀ ਬਹੁਤ ਹੀ ਜ਼ਿਆਦਾ ਸਹਾਇਕ ਹੈ ਜੀ। ਪੱਕੀ ਜਗ੍ਹਾ 'ਤੇ ਜਿਹੜੀ ਜਗ੍ਹਾ ਪਸ਼ੂ ਥੱਲੇ ਉਹ ਗਿੱਲੀ ਹੁੰਦੀ ਰਹਿੰਦੀ ਹੈ। ਪਸ਼ੂ ਨੇ ਪਿਸ਼ਾਬ ਕਰਤਾ ਜਾਂ ਕੋਈ ਹੋਰ ਕਿਸੇ ਪਾਣੀ ਨਾਲ ਜਾਂ ਕੋਈ ਹੋਰ ਚੀਜ਼ ਨਾਲ ਜਗ੍ਹਾ ਗਿੱਲੀ ਰਹਿੰਦੀ ਹੈ ਜੀ। ਜਿਹੜੀ ਕੱਚੀ ਜਗ੍ਹਾ ਇੱਕ ਤਾਂ ਉਹ ਸੁੱਕੀ ਰਹੇਗੀ, ਉਹਦੇ 'ਚ ਜਿਹੜੇ ਵੀ ਕੋਈ ਮੰਨ ਲਓ ਬੈਕਟੀਰੀਅਲ ਇਨਫੈਕਸ਼ਨ ਫੈਲਾਉਣ ਵਾਲੇ ਬੈਕਟੀਰੀਆ ਹੈਗੇ ਜਾਂ ਕੋਈ ਫੰਗਸ ਹੈਗੀ, ਉਹ ਮਿੱਟੀ 'ਚ ਜ਼ਿਆਦਾ ਟਾਈਮ ਲਾਈਵ ਨਹੀਂ ਰਹਿ ਸਕਦੀ। ਮਿੱਟੀ ਮਸਟਾਈਟਸ ਨੂੰ ਵੀ ਰੋਕਦੀ ਹੈ ਜੀ ਇਸ ਤਰੀਕੇ ਨਾਲ।
ਤੁਸੀਂ ਸਕਰੀਨ ਉੱਤੇ ਦੇਖ ਹੀ ਸਕਦੇ ਹੋ ਕਿ ਪਸ਼ੂ ਕਿੰਨੇ ਆਰਾਮ ਨਾਲ ਬੈਠੇ ਆ ਜੀ। ਉੱਧਰ ਆਪਣੇ ਪਸ਼ੂ ਜ਼ਿਆਦਾ ਹੋਣ ਕਰਕੇ ਕੁਝ ਕੁ ਪਸ਼ੂ ਆਪਣੇ ਪੱਕੀ ਜਗ੍ਹਾ 'ਤੇ ਵੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇੱਧਰ ਦੇਖੋ ਦੋਸਤੋ, ਇਹ ਪੱਕੀ ਜਗ੍ਹਾ ਵਾਲੇ ਪਸ਼ੂ ਆ ਜੀ। ਇਹ ਬੈਠੇ ਜ਼ਰੂਰ ਆ, ਪਰ ਇਹਨਾਂ ਦੇ ਚਿਹਰੇ 'ਤੇ ਉਹ ਰੌਣਕ ਨਹੀਂ ਜੋ ਕਿ ਤੁਸੀਂ ਕੱਚੀ ਜਗ੍ਹਾ 'ਤੇ ਬੈਠੇ ਪਸ਼ੂਆਂ 'ਚ ਦੇਖ ਸਕਦੇ ਹੋ। ਆਉਣ ਵਾਲੇ ਸਮੇਂ ਵਿੱਚ ਆਪਾਂ ਇਹਨਾਂ ਵਾਸਤੇ ਵੀ ਉਹੋ ਜਿਹਾ ਪ੍ਰਬੰਧ ਕਰਾਂਗੇ ਜੀ। ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਹੈ ਵੀ ਪਸ਼ੂ ਆਪਣਾ ਨੀਰਾ ਚਾਰਾ ਖਾਣ ਤੋਂ ਬਾਅਦ ਜ਼ਿਆਦਾ ਤੋਂ ਜ਼ਿਆਦਾ ਸਮਾਂ ਕੱਚੀ ਜਗ੍ਹਾ 'ਤੇ ਬੈਠੇ, ਕਿਉਂਕਿ ਕੱਚੀ ਜਗ੍ਹਾ 'ਤੇ ਜਦੋਂ ਪਸ਼ੂ ਨੂੰ ਆਰਾਮ ਆਉਂਦਾ ਜੀ, ਉਹ ਜਗਾਲੀ ਵੀ ਜ਼ਿਆਦਾ ਕਰਦਾ, ਜਿਹਦੇ ਨਾਲ ਉਹਦਾ ਹਾਜ਼ਮਾ ਜਿਹੜਾ ਉਹ ਵੀ ਜ਼ਿਆਦਾ ਹੁੰਦਾ ਜੀ ਹਰੇ ਚਾਰੇ ਦਾ। ਉਹਦੀ ਪ੍ਰੋਡਕਸ਼ਨ 'ਤੇ ਫਿਰ ਫਰਕ ਆਟੋਮੈਟਿਕਲੀ ਪੈਣਾ ਹੀ ਪੈਣਾ। ਸੋ ਅੱਜ ਦੀ ਵੀਡੀਓ ਆਪਣੀ ਇਸੇ ਬਾਰੇ ਸੀਗੀ ਵੀ ਜ਼ਿਆਦਾ ਤੋਂ ਜ਼ਿਆਦਾ ਪਸ਼ੂਆਂ ਨੂੰ ਕੱਚੀ ਜਗ੍ਹਾ ਮੁਹੱਈਆ ਕਰਾਓ ਤਾਂ ਕਿ ਉਹ ਮਸਟਾਈਟਸ ਵਰਗੀਆਂ ਬਿਮਾਰੀਆਂ ਤੋਂ ਬਚੇ ਰਹਿਣ ਅਤੇ ਵੱਧ ਤੋਂ ਵੱਧ ਆਰਾਮ ਕਰ ਸਕਣ। ਇਸ ਦੇ ਨਾਲ ਹੀ ਵੀਡੀਓ ਦਾ ਅੰਤ ਕਰਦੇ ਹਾਂ ਜੀ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।